ਹਾਂਜੀ ਸਟੂਡੈਂਟਸ ਵੈਲਕਮ ਕਰਦੇ ਹਾਂ ਤੁਹਾਡਾ ਟੂ ਸਟੱਡੀ ਕਲਾਸ YouTube ਚੈਨਲ ਦੇ ਵਿੱਚ ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਪੰਜਾਬੀ ਲਾਜ਼ਮੀ ਸਬਜੈਕਟ ਦੀ ਆਪਾਂ ਨੇ ਤਿਆਰੀ ਸ਼ੁਰੂ ਕਰ ਰੱਖੀ ਹੈ ਇਸ ਤੋਂ ਬਾਅਦ ਆਪਾਂ ਇੰਗਲਿਸ਼ ਦੀ ਤਿਆਰੀ ਸ਼ੁਰੂ ਕਰਾਂਗੇ ਹਾਂਜੀ ਪੰਜਾਬੀ ਲਾਜ਼ਮੀ ਦਾ ਆਪਾਂ ਇਸ ਵੀਡੀਓ ਦੇ ਵਿੱਚ ਟੌਪਿਕ ਕਰਾਂਗੇ ਪੰਜ ਆ ਪੁਸਤਕ ਦੇ ਵਿੱਚੋਂ ਨਿਵੰਧ ਹੈਗਾ ਜਿਹੜਾ ਪੰਜਾਬ ਦੇ ਅਖਾਨਾਂ ਦੀ ਵਿਚਾਰਧਾਰਾ ਸੋਹਿੰਦਰ ਸਿੰਘ ਬੰਜਾਰਾ ਵੀਰ ਦਾ ਹੈ ਨਿਵੰਧ ਹੈ ਧਨੋਂ ਪੰਜਾਬ ਜਿਹੜੀ ਪੁਸਤਕ ਹੈ ਇਸ ਦੇ ਵਿੱਚੋਂ ਜਿਹੜੇ ਕਿ નિਬੰਧ ਦਾ ਸਾਰ ਐਂਡ ਵਿਸ਼ਾ ਵਸਤੂ ਆਊਗਾ ਤੇ ਉਹਦੇ ਸੰਕਲਪ ਵੀ ਆਉਣਗੇ ਸੰਕਲਪ ਆਪਾਂ ਅਲੱਗ ਵੀਡੀਓਜ਼ ਬਣਾ ਰਹੇ ਆ ਜਿਹੜਾ ਆਪਣਾ ਚੈਨਲ ਹੈਗਾ ਸਮਾਰਟ ਕਲਾਸਸ ਵਿਦ ਤੂਰ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਕਿਉਂਕਿ ਅੱਗੇ ਵੀਡੀਓਜ਼ ਤੁਹਾਨੂੰ ਇਸ ਚੈਨਲ ਤੇ ਮਿਲਣਗੇ ਕਲਾਸਸ ਵਿਦ ਤੂਰ ਓਕੇ ਹਰ ਸਬਜੈਕਟ ਦੇ ਤੁਹਾਨੂੰ ਹਾਫ ਵੀਡੀਓਜ਼ ਉਧਰ ਮਿਲਣੀਆਂ ਜਿਹੜੇ ਕਿ ਇਸ ਚੈਨਲ ਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਤੇ ਵੱਤ ਤੋਂ ਵੱਧ ਸਟੂਡੈਂਟਸ ਨਾਲ ਸ਼ੇਅਰ ਕਰੋ ਹਾਂਜੀ ਪੰਜਾਬ ਦੇ ਖਾਨਾ ਦੀ ਵਿਚਾਰਧਾਰਾ ਜਿਹੜੀ ਕਿ ਨਿਵੰਧਾ ਇਹ ਸੋਹਿੰਦਰ ਸਿੰਘ ਵੰਜਾਰਾ ਵਿਧੀ ਦੀ ਰਚਨਾ ਇਸ ਨਿਵੰਧ ਦੇ ਵਿੱਚ ਲੇਖਕ ਨੇ ਜਿਹੜੇ ਕਿ ਅਖਾਨ ਅਖਾਨ ਜਿਹਨੂੰ ਆਪਾਂ ਅਖੋਤਾ ਕਹਿੰਦੇ ਹਿੰਦੀ ਦੇ ਵਿੱਚ ਹਨ ਲਕੋਕਤੀਆਂ ਇਹਨੇ ਅਖਾਨਾਂ ਦੀ ਜਾਤੀ ਦੀ ਵਿਚਾਰਧਾਰਾ ਨੂੰ ਪਰਗਟ ਕਰਨ ਦੀ ਸਮਰੱਥਾ ਬਾਰੇ ਦੱਸਿਆ ਵੀ ਕਿਵੇਂ ਜਿਹੜੇ ਅਖਾਣ ਨੇ ਕਿਵੇਂ ਕਿਸੇ ਜੀ ਵਿਚਾਰਧਾਰਾ ਨੂੰ ਪੇਸ਼ ਕਰਦੇ ਨੇ ਰਹਿਣ ਸਹਿਣ ਨੂੰ ਪੇਸ਼ ਕਰਦੇ ਨੇ ਜਾਂ ਜਿਹੜੇ ਕਿ ਸੁਭਾਅ ਨੂੰ ਪੰਜਾਬੀ ਦੇ ਸੁਭਾਅ ਨੂੰ ਪੇਸ਼ ਕਰਦੇ ਨੇ ਹਿੰਮਤੀ ਮਿਹਨਤੀ ਚੀਜ਼ਾਂ ਨੂੰ ਪੇਸ਼ ਕਰਦੇ ਨੇ ਅਖਾਣਾ ਦੇ ਵਿੱਚ ਇਹ ਸਾਰੀ ਚੀਜ਼ ਇਸ ਦੇ ਵਿੱਚ ਦੱਸੀ ਗਈ ਆ ਕਿ ਇਹਦੇ ਵਿੱਚੋਂ ਜੀਵਨ ਦੇ ਈਨ-ਈਨ ਪੱਖਾਂ ਦੇ ਬੰਨ ਚਲਕਾਰੇ ਮਿਲਦੇ ਨੇ ਤੇ ਕਿਸ ਤਰ੍ਹਾਂ ਇਹਨਾਂ ਦੇ ਵਿੱਚੋਂ ਖੇਤੀਬਾੜੀ ਨਾਲ ਜੁੜੇ ਹੋਏ ਜਿਹੜੇ ਅਖਾਣ ਨੇ ਜਿਨ੍ਹਾਂ ਦੇ ਵਿੱਚ ਪੰਜਾਬੀ ਜੀਵਨ ਦੀ ਰਹਿਤਲ ਪੰਜਾਬੀ ਲੋਕਾਂ ਦੀ ਧਾਰਮਿਕ ਰੁਚੀ ਰੱਬ ਤੇ ਕਰਮਾ ਸੰਬੰਧੀ ਅਲੱਗ-ਅਲੱਗ ਵਿਸ਼ਵਾਸ ਉਹਨਾਂ ਦੇ ਮਿਹਨਤੀ ਹਿੰਮਤੀ ਉਦਮੀ ਖੁੱਲ੍ਹੇ ਡੁੱਲੇ ਪ੍ਰੇਮ ਪਿਆਰ ਦੇ ਪ੍ਰਸਾਰ ਤੇ ਮਹਿਮਾਨ ਨਿਵਾਜੀ ਨਾਲ ਭਰੇ ਸਭਾ ਅਨੈਤਿਕਤਾ ਦਾ ਖੰਡਨ ਅਨੈਤਿਕਤਾ ਦਾ ਖੰਡਨ ਕਰਨ ਤੇ ਨੈਤਿਕ ਕਦਰਾਂ-ਕੀਮਤਾਂ ਦੀ ਬਿੜਾਈ ਕਰਨ ਵਾਲੇ ਪੰਜਾਬੀਆਂ ਦੀ ਜਿਹੜੀ ਰੁਚੀ ਆ ਉਹ ਸਾਰੇ ਆਪਾਂ ਨੂੰ ਅਖਾਨਾ ਦੇ ਵਿੱਚ ਚਲਕਦੀ ਹੈ ਹਾਂਜੀ ਅਗਲਾ ਜਿਹੜੇ ਸਟੂਡੈਂਟਸ ਜਿਹੜਾ ਸਾਰ ਹੋਊਗਾ ਤੁਸੀਂ ਹੈਡਿੰਗਸ ਦੇ ਨਾਲ ਲਿਖਣਾ ਤੇ ਜਿਹੜਾ ਵਿਸ਼ਾ ਵਸਤੂ ਉਹ ਤੁਸੀਂ ਸਾਰ ਦੇ ਵਿੱਚੋਂ ਇਹ ਮਤਲਬ ਕਿ ਮੇਨ ਮੇਨ ਲਾਈਨਾਂ ਵਿਦਆਊਟ ਹੈਡਿੰਗ ਕਰਨਾ ਹੁੰਦਾ ਓਕੇ ਤੇ ਇਹ ਪੇਪਰ ਦੇ ਵਿੱਚ ਦੋਨੋਂ ਹੀ ਆਉਂਦੇ ਹੁੰਦੇ ਨੇ ਹਾਂਜੀ ਅੱਗੇ ਹੈਗਾ ਜਾਤੀ ਤੇ ਵਿਚਾਰਧਾਰਾ ਦੇ ਲਖਾਈਕ ਅਖਾਨ ਕਿਸੇ ਜਾਤੀ ਕਿਸੇ ਜਾਤੀ ਦੇ ਸਮੁੱਚੇ ਜੀਵਨ ਦਾ ਪ੍ਰਤੀਬਿੰਬ ਹੀ ਨਹੀਂ ਹੁੰਦੇ ਮਤਲਬ ਕਿ ਪ੍ਰਤੀਨਿਧੀ ਨਹੀਂ ਹੁੰਦੇ ਸਿਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਜਾਤੀ ਆ ਕਿਸੇ ਜਾਤ ਦਾ ਇੱਕ ਆਪਾਂ ਨੂੰ ਬਿੰਬ ਹੀ ਪੇਸ਼ ਕਰਦਾ ਜਿਉਂ ਉਸ ਜਾਤੀ ਦੇ ਪ੍ਰਤੀਨਿਧ ਹੋ ਕੇ ਹੀ ਆਪਣੇ ਸਾਹਮਣੇ ਆਉਂਦੇ ਨੇ ਸੋ ਉਹਨਾਂ ਦੀ ਜਿਹੜੀ ਵਿਚਾਰਧਾਰਾ ਹੁੰਦੀ ਆ ਉਹਨਾਂ ਨੂੰ ਵੀ ਸਾਡੇ ਅੱਗੇ ਪੇਸ਼ ਕਰਦੇ ਨੇ ਤੇ ਅਖਾਨਾ ਦੇ ਵਿੱਚ ਜਿਹੜੀ ਵਿਚਾਰ ਸਮਗਰੀ ਹੁੰਦੀ ਆ ਤੇ ਕਿਸੇ ਜਾਤੀ ਦੀ ਅਸਲ ਗਿਆਨ ਦੀ ਸੰਪਤੀ ਹੁੰਦੀ ਆ ਮਤਲਬ ਕਿ ਜਿਹੜੀ ਅਖਾਨਾ ਦੇ ਵਿੱਚ ਕੋਈ ਵੀ ਜਿਹੜੀ ਵਿਚਾਰ ਪੇਸ਼ ਕੀਤਾ ਜਾਂਦਾ ਹਾਂ ਉਹਨਾਂ ਦੇ ਵਿੱਚ ਅਸਲ ਵਿੱਚ ਕੀ ਹੁੰਦਾ ਕਿ ਕੋਈ ਗਿਆਨ ਭੰਡਾਰ ਛੁਪਿਆ ਹੋਇਆ ਹੁੰਦਾ ਜਿਹਦੇ ਵਿੱਚ ਵਰਿਆ ਵੱਦੀ ਮਤਲਬ ਕਿ ਸਾਲਾਂ ਦਾ ਐਕਸਪੀਰੀਅੰਸ ਹੁੰਦਾ ਠੀਕ ਹੈ ਅਖਾਨ ਜਿਹੜੇ ਹੁੰਦੇ ਨੇ ਇਹਨਾਂ ਦੇ ਵਿੱਚ ਇੱਕ ਟੱਲ ਸਚਾਈ ਹੁੰਦੀ ਆ ਤੇ ਜਿਨ੍ਹਾਂ ਦੇ ਵਿੱਚ ਇੱਕ ਐਕਸਪੀਰੀਅੰਸ ਹੁੰਦਾ ਐਕਸਪੀਰੀਅੰਸ ਇਹਨਾਂ ਦੇ ਵਿੱਚ ਸਮਾਇਆ ਹੋਇਆ ਹੁੰਦਾ ਜਿਵੇਂ ਕਿ ਊਠੇ ਤਾਂ ਊਠ ਜਿਹੇ ਦੀ ਮੁੱਠ ਭਾਵੇਂ ਕਿ ਨਕਮੇ ਬੰਦੇ ਲਈ ਠੀਕ ਹੈ ਤੇ ਕੋਨਾ ਚੱਲੀ ਬਾਬਾ ਤੇ ਆਈ ਮਤਲਬ ਕਿ ਥੋੜਾ ਜਿਹਾ ਕੰਮ ਕਰਕੇ ਥੱਕ ਜਾਣਾ ਤੇ ਆਪੇ ਫਾਤੜੀ ਇਹਦਨ ਕੋਣ ਛੜਾਵੇ ਮਤਲਬ ਕਿ ਜਾਣ ਬੁੱਝ ਕੇ ਮੁਸੀਬਤ ਨੂੰ ਆਪਣੇ ਗਾਲ ਪਾ ਲੈਣਾ ਠੀਕ ਹੈ ਇਹ ਹੁੰਦੇ ਨੇ ਅਖਾਨ ਜਿਹਨਾਂ ਦੇ ਵਿੱਚ ਕੁਝ ਨਾ ਕੁਝ ਐਕਸਪੀਰੀਅੰਸ ਸ਼ੀਪਾਵਾ ਹੁੰਦਾ ਹੈ ਅਨੁਭਵ ਹੁੰਦਾ ਹੈ ਤੇ ਅਖਾਨਾਂ ਦੇ ਵਿੱਚ ਜੋ ਵਿਚਾਰਧਾਰਾ ਕੰਮ ਕਰ ਰਹੀ ਹੁੰਦੀ ਆ ਉਸ ਉੱਤੇ ਸਾਰੀ ਜਾਤੀ ਦੀ ਪ੍ਰਵਾਨਗੀ ਦੀ ਮੋਹਰ ਵੀ ਲੱਗੀ ਹੁੰਦੀ ਆ ਮਤਲਬ ਕਿ ਜਿਹੜੇ ਅਖਾਨ ਨੇ ਉਹਨਾਂ ਨੂੰ ਸਾਰੀ ਜਾਤੀ ਜਿਹੜੀ ਕਿ ਸਾਰਾ ਜਿਹੜਾ ਸਮਾਜ ਉਹਨੂੰ ਪ੍ਰਵਾਨ ਕਰਦਾ ਠੀਕ ਹੈ ਜਿਹੜੀ ਚੀਜ਼ ਪ੍ਰਵਾਨ ਹੋ ਜਾਂਦੀ ਹੈ ਸਮਾਜ ਵੱਲੋਂ ਹੀ ਬਣ ਜਾਂਦੀ ਆ ਅਖਾਨ ਤੇ ਨਾਲ ਹੀ ਖਾਣ ਨਾ ਵਿਚਲੀ ਜਿਹੜੀ ਸਮੱਗਰੀ ਆ ਉਹ ਖਾਣ ਦਾ ਸੱਚ ਵਧੇਰੇ ਹੁੰਦਾ ਜਿਦੇ ਵਿੱਚ ਕੋਈ ਰਲਾ ਨਹੀਂ ਹੁੰਦਾ ਮਤਲਬ ਕਿ ਜਿਹੜੇ ਖਾਣ ਨੇ ਉਹਨਾਂ ਦੇ ਵਿੱਚ ਕੋਈ ਰਲਾ ਨਹੀਂ ਹੁੰਦਾ ਉਹ ਸਚਾਈ ਨੂੰ ਪੇਸ਼ ਕਰਨ ਵਾਲੇ ਹੁੰਦੇ ਨੇ ਅੱਗੇ ਹੈਗਾ ਪੰਜਾਬੀਆਂ ਦੇ అనుభవਾਂ ਦੇ ਪ੍ਰਤੀਕ ਮਲਕੀਆ ਐਕਸਪੀਰੀਅੰਸ ਦੇ ਸਿੰਬਲ ਨੇ ਜੇ ਲੋਕੋ ਗੀਤਾਂ ਵਿੱਚ ਪੰਜਾਬੀਆਂ ਦਾ ਦਿਲ ਧੜਕਿਆ ਤਾਂ ਉਹਨਾਂ ਦੀ ਸੂਝ-ਬੂਝ ਤੇ ਉਹਨਾਂ ਦਾ అనుਭਵ ਉਹ ਕਿੰਨਾ ਦੇ ਵਿੱਚ ਚਮਕਾ ਚਮਤਕਾਰ ਦਿਖਾ ਰਿਹਾ ਅਖਾਨਾਂ ਦੇ ਵਿੱਚ ਠੀਕ ਹੈ ਮਤਲਬ ਕਿ ਜੇ ਆਪਾਂ ਕਹਿ ਲਈਏ ਕਿ ਪੰਜਾਬ ਦੇ ਨਦਿਲ ਗੀਤਾਂ ਦੇ ਵਿੱਚ ਧੜਕ ਰਹੇ ਆ ਤਾਂ ਉਹਨਾਂ ਦੀ ਜਿਹੜੀ ਪੰਜਾਬੀਆਂ ਦੀ ਸੂਝ ਬੂਝ ਹੈ ਜਿਹੜਾ ਉਹਨਾਂ ਦਾ ਐਕਸਪੀਰੀਅੰਸ ਆ ਉਹਨਾਂ ਪਾਵੋਕ ਇਹਨਾਂ ਦੇ ਵਿੱਚ ਚਲਕ ਰਿਹਾ ਅਖਾਨਾਂ ਦੇ ਵਿੱਚ ਚਲਕ ਰਿਹਾ ਤੇ ਅਖਾਨ ਪੰਜਾਬੀ ਜੀਵਨ ਦਾ ਉਸੇ ਤਰ੍ਹਾਂ ਹੀ ਅੰਗ ਨੇ ਜਿਵੇਂ ਲੋਕ ਗੀਤ ਤੇ ਲੋਕ ਕਹਾਣੀਆਂ ਨੇ ਤੇ ਅਖਾਨਾਂ ਨਾਲ ਆਪਣੀ ਬੋਲੀ ਨੂੰ ਚਟਪਟੀ ਤੇ ਸਵਾਦਲੀ ਬਣਾਇਆ ਜਾਂਦਾ ਮਤਲਬ ਕਿ ਆਪਾਂ ਇੱਕ ਐਸਾ ਦੇ ਆ ਕਿ ਗਾਗਰ ਦੇ ਵਿੱਚ ਸਮੁੰਦਰ ਬੰਦ ਕਰਨਾ ਠੀਕ ਹੈ ਬਹੁਤੇ ਸ਼ਬਦਾਂ ਨੂੰ ਥੋੜੇ ਸ਼ਬਦਾਂ ਦੇ ਵਿੱਚ ਗੱਲ ਕਹਿ ਦੇਣੀ ਹਾਂਜੀ ਅੱਗੇ ਹੈ ਪੰਜਾਬੀ ਜੀਵਨ ਦੀ ਤਸਵੀਰ ਅਖਾਨਾ ਦੇ ਵਿੱਚ ਪੰਜਾਬ ਦੇ ਸਮੁੱਚੇ ਜੀਵਨ ਦੀ ਆਪਾਂ ਨੂੰ ਤਸਵੀਰ ਮਿਲਦੀ ਆ ਪੰਜਾਬੀਆਂ ਦੇ ਦੁੱਖ ਸੁੱਖ ਵਿਸ਼ਵਾਸ ਰੀਤੀ ਰਿਵਾਜ ਰਿਸ਼ਤੇ ਨਾਤੇ ਉਹਨਾਂ ਦੀ ਕੀ ਕੀ ਆਸ਼ਾਵਾ ਨੇ ਠੀਕ ਹੈ ਹੋਪਸ ਨੇ ਚਿੰਤਾਵਾਂ ਨੇ ਉਹਨਾਂ ਦੇ ਸਭ ਦੇ ਚਲਕ ਆਪਾਂ ਨੂੰ ਅਖਾਨਾ ਦੇ ਵਿੱਚ ਮਿਲਦੀ ਆ ਤੈਨੀ ਭਰਪੂਰਤਾ ਤੇ ਵਿਲੱਖਣਤਾ ਸ਼ਾਇਦ ਕਿਸੇ ਹੋਰ ਜਾਤੀ ਦੀਆਂ ਅਖੌਤਾਂ ਦੇ ਵਿੱਚ ਨਹੀਂ ਜਿੰਨੀ ਪੰਜਾਬੀਆਂ ਦੇ ਵਿੱਚ ਪੰਜਾਬੀ ਅਖਾਨਾਂ ਦੇ ਵਿੱਚ ਅਗਲਾ ਹੈਗਾ ਹੈਡਿੰਗ ਪਿੰਡੂ ਪੰਜਾਬ ਦੇ ਝਲਕਾਰੇ ਹਾਂਜੀ ਪੰਜਾਬ ਪਿੰਡਾਂ ਦਾ ਦੇਸ਼ ਹੈ ਤੇ ਜਿਸ ਕਰਕੇ ਜਿਹੜੀਆਂ ਬਹੁਤੀਆਂ ਅਖਾਨਾਂ ਨੇ ਅਖੌਤਾਂ ਨੇ ਉਹਨਾਂ ਦੇ ਰਚਨਹਾਰੇ ਕੌਣ ਨੇ ਪਿੰਡਾਂ ਵਾਲੀ ਨੇ ਪਿੰਡਾਂ ਦੇ ਲੋਕ ਤੇ ਪੰਜਾਬ ਦੇ ਪਿੰਡਾਂ ਦੇ ਝਲਕਾਰੇ ਆਪਾਂ ਨੂੰ ਇਸ ਦੇ ਵਿੱਚੋਂ ਮਿਲਦੇ ਨੇ ਅੱਗੇ ਹੈਗਾ ਖੇਤੀਬਾੜੀ ਨਾਲ ਜੁੜਿਆ ਜੀਵਨ ਪੰਜਾਬ ਹਾਲਾਂ ਤੇ ਹਾਲੀਆਂ ਨਾ ਦੇਸ਼ ਹੈ ਹਾਲ ਹੋ ਗਏ ਜਿਹਨਾਂ ਨਾਲ ਖੇਤੀ ਕੀਤੀ ਜਾਂਦੀ ਸੀ ਪਹਿਲਾਂ ਹਾਲੀ ਹੋ ਗਏ ਜਿਹੜੇ ਖੇਤੀ ਕਰਦੇ ਨੇ ਠੀਕ ਆ ਕਿਸਾਨ ਉਹਨਾਂ ਦਾ ਦੇਸ਼ ਹੈ ਇੱਥੋਂ ਦੇ ਬਹੁਤ ਸਾਰੇ ਲੋਕਾਂ ਦਾ ਮੁੱਖ ਪੇਸ਼ਾ ਕੀ ਹੈ ਖੇਤੀਬਾੜੀ ਹੈ ਤੇ ਪਿੰਡਾਂ ਵਿੱਚ ਜਿੰਨੇ ਵੀ ਕਾਰਵਿਹਾਰ ਕਰੇ ਜਾਂਦੇ ਨੇ ਉਹਨਾਂ ਸਾਰਿਆਂ ਦਾ ਕੇਂਦਰੀ ਧੁਰਾ ਸੈਂਟਰ ਕੀ ਹੈ ਖੇਤੀਬਾੜੀ ਹੈ ਲੋਹਾਰ ਖੇਤੀ ਲਈ ਸੰਦ ਬਣਾਉਂਦਾ ਜੁਲਾਹੇ ਨੂੰ ਕਪਾਹ ਖੇਤੀ ਤੋਂ ਪ੍ਰਾਪਤ ਹੁੰਦੀ ਹੈ ਤੇ ਇਸ ਪ੍ਰਕਾਰ ਪਿੰਡੂ ਜੀਵਨ ਦੀ ਹਰ ਚੀਜ਼ ਕਿਸ ਦੇ ਨਾਲ ਜੁੜੀ ਹੋਈ ਹੈ ਖੇਤੀਬਾੜੀ ਨਾਲ ਜੁੜੀ ਹੋਈ ਹੈ ਤੇ ਪੰਜਾਬੀ ਆਪਣੇ ਵਿਚਾਰਾਂ ਦੇ ਪ੍ਰਗਟਾਵੇ ਲਈ ਚਿੰਨਾ ਤੁਲਨਾਵਾਂ ਤੇ ਉਪਮਾਵਾਂ ਮਤਲਬ ਕਿ ਕਿਸੇ ਨਾਲ ਤੁਲਨਾ ਕਰਨੀ ਹੁੰਦੀ ਹੈ ਉਹ ਹੁੰਦੀ ਹੈ ਉਪਮਾ ਲਈ ਸਮਗਰੀ ਕਿਹਦੇ ਵਿੱਚੋਂ ਲੱਭਦਾ ਖੇਤੀਬਾੜੀ ਚੋਂ ਲੱਭਦਾ ਤੇ ਦੁਨੀਆ ਇੱਕ ਪੰਜਾਬੀ ਨੂੰ ਖੇਤੀ ਵਾਂਗ ਹੀ ਲੱਗਦੀ ਹੈ ਜਿਵੇਂ ਕੀ ਖਾਣ ਵੀ ਹੈ ਕੀ ਖੇਤ ਬਾਂਦਿਆਂ ਦੇ ਸਾਕ ਮਿਲਦੇ ਆਂਦੇ ਰਹਿਣ ਦੇ ਵਿੱਚ ਜਿਹੜੀ ਕਿ ਤਾਜ਼ਗੀ ਤੇ ਵਿਕਾਸ ਹੁੰਦਾ ਤੇ ਦੁਨੀਆ ਇੱਕ ਪੰਜਾਬੀ ਨੂੰ ਖੇਤੀ ਵਾਂਗ ਹੀ ਲੱਗਦੀ ਐ ਜਿੱਥੇ ਜੋ ਬੀਜ ਦਾ ਸੋ ਵੜਦਾ ਸੋ ਕਾਹੀ ਤੇ ਦੱਬ ਨਹੀਂ ਉਗਾਉਣੇ ਚਾਹੀਦੇ ਠੀਕ ਐ ਭਾਵ ਕਿ ਬੁਰੇ ਕੰਮ ਨਹੀਂ ਕਰਨੇ ਚਾਹੀਦੇ ਇਹਦੇ ਲਈ ਬਣਿਆ ਹੋਇਆ ਜੋ ਕੁਝ ਬੀਜਣ ਸੋਈ ਜੰਮੇ ਜਿਸ ਨੇ ਵਾਹ ਕਮਾਈ ਤਾਂ ਕਿਉਂ ਆਪਣੀ ਖੇਤੀ ਅੰਦਰ ਕਾਹੀ ਦੱਬ ਜਮਾਈ ਠੀਕ ਐ ਮਤਲਬ ਕਿ ਤੈਨੂੰ ਕਿਉਂ ਜਿਨ੍ਹਾਂ ਨੇ ਚੰਗੇ ਬੀਜ ਬੀਜੇ ਨੇ ਉਹਨਾਂ ਨੂੰ ਵਾਵਾ ਹੋਈ ਹੈ ਉਹਨਾਂ ਦੀ ਪ੍ਰਸ਼ੰਸਾ ਹੋਈ ਆ ਫਿਰ ਤੈਨੇ ਕਿਉਂ ਖੇਤੀ ਦੇ ਵਿੱਚ ਕਾਹੀ ਭਾਵ ਕੀ ਜਿਹੜੇ ਨਦੀਨ ਉੱਗ ਜਾਂਦੇ ਨੇ ਹਨਾ ਚਾਹੇ ਜਿਹੜਾ ਕਾਹ ਹੁੰਦਾ ਉਹਨਾਂ ਨੂੰ ਪੱਟਦੇ ਨੇ ਲੋਕ ਖੇਤਾਂ ਦੇ ਵਿੱਚ ਉਹ ਵੀ ਤੈਨੇ ਫਿਰ ਉਹ ਕਿਉਂ ਜਮੰਦਤੀ ਖੇਤਾਂ ਦੇ ਵਿੱਚ ਠੀਕ ਹੈ ਦੱਬ ਅਗਲਾ ਹੈਗਾ ਪ੍ਰਭੂ ਦੀ ਪ੍ਰਾਪਤੀ ਲਈ अनेका ਗ੍ਰੰਥ ਲਿਖੇ ਗਏ ਨੇ ਪਰੰਤੂ ਪੰਜਾਬ ਦਾ ਜੱਟ ਤਾਂ ਰੱਬ ਦੀ ਪ੍ਰਾਪਤੀ ਦੇ ਸਵਾਲ ਨੂੰ ਉਹਨਾਂ ਹੀ ਸੌਖਾ ਸਮਝਦਾ ਜਿੰਨਾ ਬੁੱਟੇ ਨੂੰ ਕਥਾੋਂ ਫੁੱਟ ਕੇ ਬਾਹਵੀਂ ਕਥਾੋਂ ਤੋਂ ਫੁੱਟ ਕੇ ਦੂਜੇ ਸਿਰੇ ਲਾਉਣਾ ਜਿਵੇਂ ਕਿ ਰੱਬ ਦਾ ਕੀ ਪਉਣਾ ਇਧਰੋਂ ਪੁੱਟਣਾ ਤੇ ਉਧਰ ਲਾਉਣਾ ਇਸੇ ਪ੍ਰਕਾਰ ਤੁਲਨਾ ਤੇ ਉਪਮਾ ਲਈ ਆਲੇ ਦੁਆਲੇ ਦੇ ਖੇਤੀ ਦੇ ਸੰਦਾ ਜੇ ਆਪਾਂ ਕਿਸੇ ਨਾਲ ਤੁਲਨਾ ਕਰਨੀ ਹੈ ਜਾਂ ਕਿਸੇ ਨੂੰ ਆਪਾਂ ਨੇ ਕਹਿਣਾ ਵੀ ਇਹ ਉਹਦੇ ਵਰਗਾ ਹੈ ਠੀਕ ਹੈ ਉਪਮਾਉਂਦਾ ਵੀ ਦੱਸਾਂ ਜਿਹੜਾ ਦੂਜੇ ਦਾ ਜਦੋਂ ਆਪਾਂ ਅੰਤਰ ਵੀ ਦੱਸਦੇ ਨਾਲ ਦੀ ਨਾਲ ਇਹ ਵੀ ਦੱਸਦੇ ਕਿ ਬਿਲਕੁਲ ਉਹਦੇ ਤਰ੍ਹਾਂ ਹੀ ਆ ਠੀਕ ਹੈ ਉੱਥੇ ਉਪਮਾ ਆਊਗਾ ਉਹਦੇ ਲਈ ਵੀ ਖੇਤੀ ਦੇ ਸੰਦਾ ਡੰਗਰਾਂ ਤੇ ਫਸਲਾਂ ਨੂੰ ਹੀ ਚੁਣਿਆ ਜਾਂਦਾ ਹੈ ਤੇ ਬੁਢਾਪੇ ਦਾ ਜ਼ਿਕਰ ਵੀ ਉਹਦੇ ਸਾਹਮਣੇ ਬੁੱਢੇ ਬਲਦ ਦੀ ਡਰਾਉਣੀ ਤਸਵੀਰ ਕਹਿ ਕੇ ਉਹਨੂੰ ਵਿਖਾਣ ਵਰਤਿਆ ਜਾਂਦਾ ਬੁੱਢਾ ਹੋਇਆ ਧੋਰਿਆ ਤੈਨੂੰ ਠੁੰਗਣ ਕਾਓ ਵੀ ਤੈਨੂੰ ਕਾਹਾਂ ਠੁੰਗਣਗੇ ਜਦੋਂ ਬੁੱਢਾ ਹੋ ਗਿਆ ਗਲੋ ਪੰਜਾਲੀ ਲਾ ਲਈ ਤੇ ਕੋਈ ਨਾ ਲੈਂਦਾ ਨਾ ਮਤਲਬ ਕਿ ਜੇ ਤੂੰ ਗੱਲ ਤੋਂ ਪੰਜਾਲੀ ਲਾ ਲਈ ਤੇਰੀ ਕਿਸੇ ਨੇ ਨਹੀਂ ਸਾਰ ਪੁੱਛਣ ਅੱਗੇ ਹੈਗਾ ਘਰੇਲੂ ਜੀਵਨ ਸਬੰਧੀ ਵੀ ਟਿੱਕਾ ਟਿੱਪਣੀਆਂ ਕਰਦੇ ਵੀ ਸਾਹਮਣੇ ਆਪਾਂ ਨੂੰ ਖੇਤੀਬਾੜੀ ਆ ਜਾਂਦੀ ਹੈ ਤੇ ਸਾਰੀ ਕਮਾਈ ਨੂੰ ਖਰਚ ਦੇਣ ਵਾਲੀ ਤੇ ਔਖੇ ਸਮੇਂ ਲਈ ਬਚਤ ਨਾ ਕਰਨ ਵਾਲੀ ਸੁਆਣੀ ਭਾਵ ਕੀ ਜਿਹੜੀ ਘਰ ਘਰ ਦੇ ਵਿੱਚ ਔਕਤ ਹੁੰਦੀ ਹੈ ਵੱਲ ਦੇਖਦੇ ਉਹਦੇ ਸਾਹਮਣੇ ਉਹ ਖੇਤ ਤਾਂ ਆ ਜਾਂਦਾ ਤੇ ਜਿੱਥੇ ਜਿਹੜੀ ਫਲੀ ਪੈਂਦੀ ਹੈ ਉਸ ਨੂੰ ਚਿੜੀਆਂ ਚੁਗ ਲੈਂਦੀਆਂ ਨੇ ਤੇ ਤੁਸੀਂ ਆਪਣੇ ਕੋਲੋਂ ਵੀ ਜਿਹੜੇ ਕਿ ਅਖਾਨਾ ਦੀ ਉਦਾਹਰਣ ਦੇ ਸਕਦੇ ਹੋ ਓਕੇ ਜਿਹਾ ਡੋਡਾ ਪਿਆ ਤੇ ਹਾਂ ਚਿੜੀਆਂ ਚੁਗ ਲਿਆ ਵੀ ਜਿਵੇਂ ਦਾ ਅਨਾਜ ਪਿਆ ਸੀ ਉਵੇਂ ਦੇ ਜਿਹੜੀਆਂ ਨੇ ਚੁਗ ਲਿਆ ਵੀ ਜਿਵੇਂ ਦਾ ਕਰਾਂਗੇ ਆਪਾਂ ਉਵੇਂ ਦਾ ਵੜ ਲਾਂਗੇ ਬੇਵਕਤ ਜੇ ਕੋਈ ਕੰਮ ਕਰਦਾ ਉਹਦੇ ਔਗਣ ਦੱਸਣ ਲੱਗਿਆ ਵੀ ਉਹ ਕੁਸਮੇ ਬੀਜੀ ਖੇਤੀ ਦਾ ਰੂਪਕ ਵਰਤਦੇ ਨੇ ਮਤਲਬ ਕਿ ਜੇ ਬੇਵਕਤ ਲੰਘ ਕੇ ਉਹ ਖੇਤੀ ਕਰ ਰਿਹਾ ਕੋਈ ਤਾਂ ਉਹਦੇ ਲਈ ਵੀ ਉਹਦੇ ਔਗਣ ਦੱਸ ਕੇ ਵੀ ਹੁਣ ਬੇਵਕਤ ਹੋ ਕੇ ਖੇਤੀ ਵੀ ਕਰ ਰਿਹਾ ਹਾਂ ਇਹਦੇ ਕੀ ਔਗਣ ਨੇ ਉਹਨਾਂ ਬਾਰੇ ਵੀ ਅਖਾਨ ਹੈ ਅਗੇਤਾ ਝਾੜ ਪਛੇਤੀ ਸਰਰੀ ਵੀ ਪਛੇਤੀ ਦਾ ਸਿਰਫ ਕੀ ਮਿਲਣਗੇ ਤੂੜੀ ਹੋ ਮਿਲੂਗੀ ਜੇ ਅਗੇਤੀ ਬੀਜਾਂਗੇ ਤਾਂ ਹੀ ਝਾੜ ਨਹੀਂ ਖਲੂਗਾ ਪੰਜਾਬੀ ਲੋਕ ਭਾਵੇਂ ਪੈਂਡੇ ਮਾਰ ਕੇ ਬਾਹਰ ਵੀ ਜਾਂਦੇ ਨੇ ਭਾਪੀ ਬਾਹਰ ਜਾਣਾ ਤੇ ਪ੍ਰਦੇਸ਼ਾਂ ਵਿੱਚ ਵੀ ਸੌਦਾਗਰੀ ਵਪਾਰ ਕਰਦੇ ਨੇ ਪਰ ਖੇਤੀਬਾੜੀ ਨੂੰ ਸਭ ਤੋਂ ਵਿਹਾਰਾਂ ਤੋਂ ਉੱਤਮ ਮੰਨਿਆ ਗਿਆ ਸਭ ਤੋਂ ਚੰਗਾ ਮੰਨਿਆ ਗਿਆ ਪੰਜਾਬੀ ਵਪਾਰ ਦੇ ਧੰਦਿਆਂ ਵਿੱਚ ਵੀ ਪੈ ਕੇ ਆਪਣੀ ਪਾਤਸ਼ਾਹੀ ਨੂੰ ਗਵਾਉਣਾ ਨਹੀਂ ਚਾਹੁੰਦੇ ਪਹਿਲਾਂ ਪਹਿਲ ਪਹਿਲਾਂ ਪੰਜਾਬੀਆਂ ਨੂੰ ਪ੍ਰਦੇਸ਼ਾਂ ਵਿੱਚ ਰੋਟੀ ਲਈ ਛੱਖਾ ਮਾਰਨੀ ਆ ਮੈਂ ਕਦੇ ਵੀ ਨਹੀਂ ਜਾਂਚੀਆਂ ਜਾਂਚੀਆਂ ਕਦੇ ਵੀ ਨਹੀਂ ਜਾਂਚੀਆਂ ਇਸ ਲਈ ਉਹ ਕਹਿੰਦੇ ਨੇ ਕਿ ਘਰ ਦੀ ਅੱਧੀ ਚੰਗੀ ਬਾਹਰ ਦੀ ਸਾਰੀ ਕੁਝ ਵੀ ਨਹੀਂ ਵੀ ਘਰ ਚ ਤਾਂ ਜੇ ਪੱਦੀ ਰੋਟੀ ਵੀ ਖਾ ਲਾਂਗੇ ਤਾਂ ਉਹ ਵੀ ਬਹੁਤ ਚੰਗੀ ਹੈ ਬਾਹਰ ਤਾਂ ਸਾਰੀ ਵੀ ਜੇ ਖਾ ਲਾਂਗੇ ਤਾਂ ਵੀ ਕੁਝ ਨਹੀਂ ਅਗਲਾ ਹੈਗਾ ਪ੍ਰਦੇਸ਼ ਗਿਆ ਢੋਲੇ ਪਿਆ ਇੱਕ ਬਰਾਬਰ ਵੀ ਜਹੇ ਜਾ ਪ੍ਰਦੇਸ਼ ਬਾਗਿਆ ਚਾਹੇ ਜੇ ਢੋਲੇ ਜਾ ਪਏਗਾ ਇੱਕ ਬਰਾਬਰ ਜੋ ਸੁਖ ਸੱਜੂ ਦੇ ਚਵਾਰੇ ਉਹ ਬਲਖਣਾ ਬੁਖਾਰੇ ਅੱਗੇ ਹੈਗਾ ਪੰਜਾਬੀਆਂ ਵਿੱਚ ਕਾਰ ਵਿਹਾਰ ਨਿੱਤ ਦੇ ਜਿਹੜੇ ਆਪਾਂ ਕੰਮ ਕਰਦੇ ਆ ਉਹਨਾਂ ਸੰਬੰਧੀ ਵੀ ਆਖਾਨ ਨੇ ਉਹਨਾਂ ਵਿੱਚੋਂ ਵੱਡੀ ਗਿਣਤੀ ਵਿੱਚ ਕਿਹਦੇ ਨਾਲ ਸੰਬੰਧਿਤ ਨੇ ਜ਼ਮੀਨ ਨਾਲ ਵਾਹੀ ਨਾਲ ਰੂੜੀ ਨਾਲ ਵਿਜਾਈ ਨਾਲ ਗੋਡੀ ਨਾਲ ਤੇ ਬਾੜੀ ਨਾਲ ਥੋੜੇ ਜਿਹੇ ਆਖਾਨ ਜਿਹੜੇ ਕਿ ਵਪਾਰ ਵਣਜ ਨਾਲ ਵੀ ਸੰਬੰਧਿਤ ਨੇ ਬਾਕੀ ਕੰਮਾਂ ਬਾਰੇ ਕੋਈ ਆਖਾਨ ਵਿਰਲੇ ਆਪਾਂ ਨੂੰ ਮਿਲਦਾ ਹੁਣ ਧਾਰਮਿਕਤਾ ਤੇ ਵਿਸ਼ਵਾਸ ਕਰਨ ਦੀ ਹਾਲਾਂ ਤੇ ਹਾਲਿਓ ਤੋਂ ਇਲਾਵਾ ਪੰਜਾਬ ਗੁਰੂਆਂ ਰੀਸ਼ੀਆਂ ਮੁਨੀਆਂ ਦਾ ਦੇਸ਼ ਹੈ ਠੀਕ ਹੈ ਪਰਦੇਸ਼ ਤੇ ਸਰਵ ਸ਼ਕਤੀਮਾਨ ਪਰਮਾਤਮਾ ਵਿੱਚ ਪੰਜਾਬੀਆਂ ਦਾ ਅਟੱਲ ਵਿਸ਼ਵਾਸ ਹੈ ਅਟੱਲ ਵਿਸ਼ਵਾਸ ਤੇ ਉਹਦੀ ਮਰਜ਼ੀ ਦੇ ਬਗੈਰ ਪਰਮਾਤਮਾ ਦੀ ਮਰਜ਼ੀ ਦੇ ਬਗੈਰ ਪੱਤਾ ਵੀ ਨਹੀਂ ਹਿੱਲ ਸਕਦਾ ਜੋ ਕੁਝ ਉਸਨੇ ਇੱਕ ਵਾਰ ਭਾਗਾਂ ਵਿੱਚ ਲਿਖ ਦਿੱਤਾ ਉਹਨੂੰ ਕੋਈ ਨਹੀਂ ਬਦਲ ਸਕਦਾ ਅਖਾਨਾਂ ਵਿੱਚ ਵੀ ਇਹਨਾਂ ਵਿਸ਼ਵਾਸਾਂ ਦੀ ਆਪਾਂ ਨੂੰ ਝਲਕ ਮਿਲਦੀ ਆ ਜਿਸ ਨੂੰ ਰੱਖੇ ਸਾਇਆ ਮਾਰ ਸਕੇ ਨਾ ਕੋਈ ਵਾਲਨਾ 빙ਾ ਕਰ ਸਕੇ ਭਾਵੇਂ ਜੱਗ ਵੈਰੀ ਹੋਏ ਜਿਹਨੂੰ ਪਰਮਾਤਮਾ ਰੱਖਦਾ ਹੈ ਜਿਹਦਾ ਪਰਮਾਤਮਾ ਨੇ ਰੱਖੀ ਕਰਨੀ ਆ ਉਹਦਾ ਕੋਈ ਵਾਰ ਵੀ ਵਿੰਗਾ ਨਹੀਂ ਕਰ ਸਕਦਾ ਬੇਸ਼ੱਕ ਸਾਰਾ ਸੰਸਾਰ ਵੈਰੀ ਹੋ ਜੂ। ਹੋਣੀ ਹੋਏ ਅਮਿੱਟ। ਭਾਵੇਂ ਰੋ ਤੇ ਭਾਵੇਂ ਪਿਟ ਬਲਕਿ ਜਿਹੜੀ ਹੋਣੀ ਹੋਣੀ ਆ ਉਹ ਨੂੰ ਕੋਈ ਮੇਟ ਨਹੀਂ ਸਕਦਾ। ਭਾਵੇਂ ਤੂੰ ਰੋ ਭਾਵੇਂ ਤੂੰ ਪਿਟ। ਅੱਗੇ ਹੈ ਦੁਨੀਆ ਕਰਮਾਂ ਦੀ ਖੇਤੀ ਆ। ਭਾਵੇਂ ਜਿਵੇਂ ਦਾ ਆਪਾਂ ਕਰਮ ਕਰਾਂਗੇ ਜੋ ਕੁਝ ਕਿਸਾਨ ਖੇਤਾਂ ਵਿੱਚ ਬੀਜਦਾ ਉਹੀ ਵੜਦਾ। ਇਸੇ ਤਰ੍ਹਾਂ ਮਨੁੱਖ ਜਨਮ ਵਿੱਚ ਇਸ ਜਨਮ ਦੇ ਵਿੱਚ ਜਿਵੇਂ ਦਾ ਵੀ ਕਰਮਾ ਦਾ ਫਲ ਵੀ ਜੂਗੋਵੇਂ ਦੇ ਵੱਢ ਲੂਗਾ ਅਗਲੀ ਦੁਨੀਆ ਦੇ ਵਿੱਚ ਅਗਲੇ ਜਨਮ ਚ ਤੇ ਇਹ ਦੁਨੀਆ ਢਲਦਾ ਪਰਛਾਵਾ ਤੇ ਸੁਪਨੇ ਦੀ ਨਿਆਈ ਹੈ ਜਿਸ ਕਰਕੇ ਗਾਫਲੀ ਵਿੱਚ ਉਮਰ ਗਵਾਉਣੀ ਠੀਕ ਨਹੀਂ ਇਹਦੇ ਵਿੱਚ ਵੀ ਅਖੌਤ ਬਣੀ ਹੋਈ ਆ ਜਾਗੋ ਜਾਗੋ ਬੰਦਿਓ ਨੀਂਦਨ ਨਾ ਕਰੋ ਪਿਆਰ ਜੈਸਾ ਸੁਪਨਾ ਰੀਨ ਦਾ ਤੈਸਾ ਇਹ ਸੰਸਾਰ ਹੈ ਅਗੇ ਹਾ ਪੰਜਾਬੀ ਨੇ ਮਿਹਨਤੀ ਸੁਭਾਅ ਨੂੰ ਲੈ ਕੇ ਵੀ ਉਹ ਖੌਤ ਨੇ ਹਿੰਮਤੀ ਤੇ ਉਦਮੀ ਸੁਭਾਅ ਨੂੰ ਲੈ ਕੇ ਤੇ ਉਹ ਆਪ ਕਿਰਤ ਕਰਦੇ ਨੇ ਪੰਜਾਬੀ ਤੇ ਦੂਜਿਆਂ ਨੂੰ ਕਿਰਤ ਕਰਨ ਲਈ ਪ੍ਰੇਰਦੇ ਨੇ ਜਿਵੇਂ ਕਿ ਰੱਖ ਦੇ ਖਾ ਖੇ ਵੀ ਜੇ ਦੇ ਰੱਖ ਲਈ ਤਾਂ ਖੇ ਹਾਂ ਹੀ ਖਾਣੀਆਂ ਪੈਣਗੀਆਂ ਡੋਲ ਰਤ ਜੇ ਖੂਨ ਪਸੀਨਾ ਰਤ ਹੋ ਗਿਆ ਖੂਨ ਖੂਨ ਠੀਕ ਹੈ ਵੀ ਜੇ ਆਪਾਂ ਖੂਨ ਪਸੀਨੇ ਦੀ ਕਮਾਈ ਕਰਾਂਗੇ ਤਾਂ ਖਾ ਪੱਤ ਤਾਂ ਅਲੱਗ-ਅਲੱਗ ਖਾਣੇ ਵੀ ਫਿਰ ਖਾਵਾਂਗੇ ਅੱਗੇ ਹੈਗਾ ਗੋਲੇ ਹੋ ਕੇ ਕਮਾਈਏ ਤਾਂ ਰਾਜੇ ਬਣ ਕੇ ਖਾਈਏ ਭਾਵ ਕਿ ਜੇ ਗੋਲੇ ਹੋ ਕੇ ਕਮਾਵਾਂਗੇ ਨਿੱਤ ਕਮਾਈ ਕਰਾਂਗੇ ਤਾਂ ਰਾਜੇ ਬਹਿ ਬਹਿ ਕੇ ਖਾਵਾਂਗੇ ਰਾਜਾ ਵਾਂਗੂ ਤੇ ਮਿਹਨਤ ਸਰੀਰ ਦੀ ਅਸਲ ਸਾਧਨ ਹੈ ਆਤਮਾ ਦੀ ਖੁਰਾਕ ਹੈ ਮਿਹਨਤ ਤੇ ਮਿਹਨਤ ਦਾ ਕੋਈ ਮਹਿਣਾ ਨਹੀਂ ਇਹਦੇ ਲਈ ਵੀ ਖਾਣ ਨੇ ਚੋਰੀਓ ਮਹਿਣਾ ਜਾਰੀਓ ਮਹਿਣਾ ਵੀ ਚੋਰੀ ਕਰਨਾ ਮਹਿਣਾ ਜਾਰੀ ਮਹਿਣਾ ਮਿਹਨਤੋ ਕੀ ਮਹਿਣਾ ਵੀ ਮਿਹਨਤ ਕਰਾਂਗੇ ਤਾਂ ਫਿਰ ਕਹਦਾ ਕੀ ਮਹਿਣਾ ਹੈ ਕੰਮ ਪਿਆਰਾ ਹੈ ਚੰਮ ਪਿਆਰਾ ਨਹੀਂ ਚੰਮ ਹੋ ਗਿਆ ਸਰੀਰ ਠੀਕ ਹੈ ਦੇ ਕਹਿੰਦਾ ਨਹੀਂ ਪਿਆਰਾ ਨਹੀਂ ਹੁੰਦਾ ਕੰਮ ਪਿਆਰਾ ਹੁੰਦਾ ਕਰ ਮਨਜ਼ੂਰੀ ਖਾਚੂਰੀ ਜੇ ਮਨਜ਼ੂਰੀ ਕਰਾਂਗੇ ਤਾਂ ਚੂਰੀ ਖਾਵਾਂਗੇ ਤੇ ਮਿਹਨਤ ਆਕਰਥ ਨਹੀਂ ਜਾਂਦੀ ਭਾਵ ਕਿ ਮਿਹਨਤ ਕਦੇ ਵਿਅਰਥ ਨਹੀਂ ਜਾਂਦੀ ਹੈਗੀ ਉਦਮ ਕਰਨ ਵਾਲੇ ਨਾਲ ਉਦਮ ਕਰਨਾ ਚਾਹੀਦਾ ਜ਼ਿੰਦਗੀ ਦੇ ਵਿੱਚ ਉਦਮ ਕਰਨ ਵਾਲੇ ਨੂੰ ਕਾਫੀ ਜਿਆਦਾ ਧਨ ਮਿਲਦਾ ਇਹਦੇ ਲਈ ਵੀ ਖਾਤ ਬਣੀ ਹੋਈ ਆ ਅਲੱਗ-ਅਲੱਗ ਲਈ ਆਪਾਂ ਨੇ ਖਾਣਨਾ ਚੁਣਨੀਆਂ ਨੇ ਆ ਖਾਣ ਉਦਮ ਅੱਗੇ ਲక్ష్ਮੀ ਪੱਖੇ ਅੱਗੇ ਪਾਉਣ ਵੀ ਜੇ ਉਦਮ ਕਰਾਂਗੇ ਤਾਂ ਆਪਣੇ ਅੱਗੇ ਲక్ష్ਮੀ ਹੀ ਆਊਗੀ ਜੇ ਨਹੀਂ ਪੱਖੇ ਅੱਗੇ ਪਾਉਣ ਆਉਗੀ ਪੰਜਾਬੀ ਬੇਲੜਾਂ ਆਲਸੀ ਤੇ ਹੱਡ ਰੱਖਾਂ ਨੂੰ ਸਦਾ ਨੀਮੀ ਤੇ ਘਰੀਨੀ ਨਜ਼ਰ ਨਾਲ ਦੇਖਾਂਦਾ ਵੀ ਜਿਹੜੇ ਪੰਜਾਬੀ ਬੇਲੜ ਨੇ ਕੰਮ ਨਹੀਂ ਕਰਦੇ ਜਾਂ ਆਲਸੀ ਨੇ ਜਾਂ ਆਪਣੇ ਹੱਡਾਂ ਨੂੰ ਰੱਖੀ ਜਾਂਦੇ ਨੇ ਕੰਮ ਉਹ ਮਿਹਨਤ ਕਮਾਈ ਨਹੀਂ ਕਰਦੇ ਹੱਡ ਤੋੜ ਮਿਹਨਤ ਨਹੀਂ ਕਰਦੇ ਉਹਨਾਂ ਨੂੰ ਸਦਾ ਘਰੀਨਾ ਤੇ ਨਫ਼ਰਤ ਨਾਲ ਦੇਖਿਆ ਜਾਂਦਾ ਤੇ ਇਹਲੇ ਇਹਦੇ ਲਈ ਵੀ ਜਿਹੜੇ ਕਿ ਅਖਾਨ ਨੇ ਬੇਲਾ ਜੀਵੇ ਕਦੇ ਨਾ ਬਹੂ ਟੋਆ ਪੁੱਟ ਕੇ ਭਰਦਾ ਰਹੂ ਬੇਕਾਰ ਨਾਲੋਂ ਬਗਾਰ ਚੰਗੀ ਤੇ ਬੇਲੜਾ ਆਲਸੀਆ ਬਾਰੇ ਵੀ ਨੇ ਆਖਾਂ ਜੇ ਕੋਈ ਆਖੇ ਕੰਮ ਕਰੋ ਤਾਂ ਚੁੱਪ ਕਰਕੇ ਬਹਿ ਰਹੀਏ ਜੇ ਕੋਈ ਆਖੇ ਲੋ ਪ੍ਰਸ਼ਾਦਾ ਉਦਮ ਕਰਕੇ ਲਈਏ ਮਤਲਬ ਕਿ ਇਹ ਤਾਂ ਵਿਅੰਗ ਕਰਿਆ ਹੋਇਆ ਵੀ ਜੇ ਤਾਂ ਕੋਈ ਕੰਮ ਨੂੰ ਕਹਿੰਦਾ ਤਾਂ ਚੁੱਪ ਕਰਕੇ ਬਹਿ ਜਾਂਦੇ ਹੋ ਜੇ ਕੋਈ ਆਖੇ ਵੀ ਆ ਪ੍ਰਸ਼ਾਦਾ ਲੈ ਲਓ ਫਿਰ ਤੁਸੀਂ ਉਦਮ ਕਰਕੇ ਲੈਣੇ ਵੀ ਹਾਂ ਸਾਨੂੰ ਦੇ ਦੂ ਖਾ ਲਈਏ ਠੀਕ ਹੈ ਇੱਕ ਵਿਅੰਗ ਲਾਈਕ ਤੇ ਕਮੈਂਟੋ ਠੀਕ ਹੈ ਅੱਗੇ ਹੈਗਾ ਖੁੱਲਾ ਡੁੱਲਾ ਪਿਆਰ ਭਰਿਆ ਤੇ ਮਹਿਮਾਨ ਨਿਵਾਜੀ ਜਿਹੜਾ ਸੁਭਾਅ ਪੰਜਾਬੀ ਹੈ ਨਾ ਇਹਦੇ ਸਬੰਧੀ ਵੀ ਅਖਾਣ ਨੇ ਆਪਣਾ ਮਾਰਸੀ ਤਾਂ ਸ਼ਾਮੇ ਛੁੱਟ ਸੀ ਮਤਲਬ ਕਿ ਜੇ ਕੋਈ ਆਪਣਾ ਮਾਰੂਗਾ ਤਾਂ ਸਾਨੂੰ ਸ਼ਾਮੇ ਛੁੱਟੂਗਾ ਵੀ ਆਪਣੇ ਤੇ ਬਗਾਨੇ ਦੇ ਵਿੱਚ ਫਰਕ ਦੱਸਣ ਲਈ ਕਿਹਾ ਗਿਆ ਹੈ ਹਮਸਾਏ ਮਾਂ ਪਿਓ ਜਾਈ ਪੰਜਾਬੀ ਕਦੇ ਕਿਸੇ ਬੂਹੇ ਆਏ ਸਵਾਲੀ ਨੂੰ ਮੋੜਦੇ ਨਹੀਂ ਵੀ ਜੇ ਕੋਈ ਉਹੇ ਦੇ ਅੱਗੇ ਆ ਗਿਆ ਤਾਂ ਉਹਨੂੰ ਮੋੜਦੇ ਨਹੀਂ ਹੈਗੇ ਤੇ ਮੰਗਲ ਨੂੰ ਲਾਨਤ ਸਮਝਦੇ ਨੇ ਪਰ ਹੁੰਦੇ ਸੁੰਦੇ ਵੀ ਮੁਕਰ ਜਾਣ ਨੂੰ ਇਹ ਤੋਂ ਵੀ ਬੁਰਾ ਸਮਝਦੇ ਨੇ ਵੀ ਜੇ ਹੋਵੇ ਵੀ ਤਾਂ ਕਿਸੇ ਨੂੰ ਕੋਈ ਖੈਰ ਨਾ ਪਾਈ ਜਾਵੇ ਤਾਂ ਵੀ ਚੰਗੀ ਗੱਲ ਨਹੀਂ ਹੈਗੀ ਤੇ ਉਹ ਘਰ ਮਹਿਮਾਨ ਲਈ ਆਪਣੀ ਅੱਖਾਂ ਵਿਸ਼ਾ ਕੇ ਰਹਿੰਦੇ ਨੇ ਇਹਦੇ ਲਈ ਵੀ ਜਿਹੜੇ ਕਿ ਮਹਿਮਾਨ ਨਿਵਾਜੀ ਲਈ ਖਾਣ ਨੇ ਜਿਵੇਂ ਘਰ ਆਏ ਮਹਿਮਾਨ ਰੱਬ ਸਮਾਨ ਵੀ ਜੇ ਘਰਾਂ ਮਹਿਮਾਨ ਆ ਗਏ ਤੇ ਇਹ ਸਮਝਿਆ ਜਾਂਦਾ ਵੀ ਰੱਬ ਆ ਗਿਆ ਅੱਗੇ ਹੈ ਵੰਡ ਖਾਣਾ ਖੰਡ ਖਾਣਾ ਇਜਾਪਾ ਵੰਡ ਕੇ ਖਾਵਾਂਗੇ ਤਾਂ ਖੰਡੇ ਖਾਵਾਂਗੇ ਅੱਗੇ ਹੈਗਾ ਅਨੈਤਿਕ ਕਦਰਾਂ ਕੀਮਤਾਂ ਦਾ ਖੰਡਨ ਵੀ ਜਿਹੜੀ ਅਨੈਤਿਕ ਕਦਰਾਂ ਕੀਮਤਾਂ ਨੇ ਉਹਨਾਂ ਦਾ ਖੰਡਨ ਕਰਦੇ ਹੋਏ ਵੀ ਖਾਨਾ ਨੇ ਪੰਜਾਬੀ ਖਾਣਨਾ ਵਿੱਚ ਉਹਨਾਂ ਸਭ ਅਨੈਤਿਕ ਗੱਲਾਂ ਦਾ ਵੀ ਖੰਡਨ ਕੀਤਾ ਗਿਆ ਜਿਹੜੀਆਂ ਸਾਡੇ ਆਚਰਣ ਦੀ ਨਰੋਈ ਉਸਾਰੀ ਦੇ ਵਿੱਚ ਰੁਕਾਵਟਾਂ ਪਾਉਂਦੀਆਂ ਨੇ ਵੀ ਜਿਹੜੇ ਸਾਡੇ ਕੈਰੇਕਟਰ ਦੇ ਇੱਕ ਕੈਰੇਕਟਰ ਨੂੰ ਚੰਗਾ ਕੈਰੇਕਟਰ ਬਣਾਉਣ ਦੇ ਵਿੱਚ ਜਿਹੜੇ ਤੇ ਰੁਕਾਵਟਾਂ ਬਣਦੀਆਂ ਨੇ ਉਹਨਾਂ ਦੀ ਬਰਾਈ ਕੀਤੀ ਗਈ ਹੈ ਇਨ੍ਹਾਂ ਦੇ ਵਿੱਚ ਹੈਗੇ ਨੇ ਪਖੰਡ, ਛਲਕਪਟ, ਫਰੇਵ, ਚਲਾਕੀ, ਅਕਿਰਤਕਣ, ਸਵਾਰਥ, ਹੋਸ਼ਾਪਣ, ਜੋਰਾਵਰੀ, ੱੱਕੇਸ਼ਾਹੀ, ਕਾਮ, ਕਰੋਧ, ਲੋਭ, ਮੋਹ, ਹੰਕਾਰ, ਫੋਕੇ ਦਿਖਾਵੇ। ਇਹਨਾਂ ਸਾਰਿਆਂ ਦਾ ਖੰਡਨ ਕੀਤਾ ਗਿਆ। ਇਹਦੇ ਵਿੱਚ ਵੀ ਵਿਅੰਗ ਤਿੱਖਾ ਕੀਤਾ ਗਿਆ। ਤੇ ਕਾਟਮਾ ਜਿਵੇਂ 900 ਚੂਹੇ ਖਾ ਕੇ ਬਿੱਲੀ ਹੱਜ ਨੂੰ ਚਲੀ ਵੀ ਆਪ ਐਨੇ ਗਲਤੀਆਂ ਕਰਕੇ ਅੱਗੇ ਦੂਜਿਆਂ ਦਾ ਨੁਕਸ ਕਢਣਾ ਠੀਕ ਹੈ। ਫਿਰ ਆਪਣੇ ਆਪ ਨੂੰ ਭਲਾ ਸਮਝਣਾ ਉਹਦੇ ਲਈ ਆਏ। ਤੇ ਬਾਹਰੋਂ ਬੀਬੀਆਂ ਦਾੜੀਆਂ ਵਿੱਚੋਂ ਕਾਲੇ ਖਾਂ ਵੀ ਬਾਹਰੋਂ ਤੁਸੀਂ ਬਹੁਤ ਵਧੀਆ ਬਣਦੇ ਪਿੱਛੇ ਤੁਹਾਡੇ ਦਾੜੀਆਂ 'ਚ ਕਾਲੇ ਖਾਂ ਨੇ ਵੀ ਵਿੱਚੋਂ ਤੁਸੀਂ ਅੰਦਰੋਂ ਬਾਹਰੋਂ ਤਾਂ ਤੁਸੀਂ ਬਹੁਤ ਦਿਖਾਵਾ ਕਰ ਰਹੇ ਹੋ ਪਰ ਅੰਦਰੋਂ ਤੁਸੀਂ ਵਧੀਆ ਨਹੀਂ ਹੈਗੇ ਠੀਕ ਆ ਮਾੜੇ ਕੰਮ ਕਰ ਰਹੇ ਹੋ ਇਸ ਤੋਂ ਇਲਾਵਾ ਉਹਨਾਂ ਸਭੀ ਕਦਰਾਂ ਕੀਮਤਾਂ ਦੀ ਪ੍ਰਸ਼ੰਸਾ ਵੀ ਕੀਤੀ ਗਈ ਹੈ ਜਿਹੜੇ ਆਚਰਣ ਦੀ ਉਸਾਰੀ ਦੇ ਵਿੱਚ ਇੱਕ ਚੰਗੇ ਕਰੈਕਟਰ ਦੀ ਉਸਾਰੀ ਦੇ ਵਿੱਚ ਹੈਲਪ ਕਰਦੀਆਂ ਨੇ ਚੀਜ਼ਾਂ ਠੀਕ ਹੈ ਜਿਵੇਂ ਸਬਰ ਜਿਵੇਂ ਕਿ ਸਬਰ ਸੰਤੋਖ ਠੀਕ ਹੈ ਮਿਹਨਤ ਕਰਨੀ ਕਿਸੇ ਦੂਜੇ ਦੀ ਨਿੰਦਿਆ ਚੁਗਲੀ ਨਾ ਕਰਨੀ ਠੀਕ ਹੈ ਵੰਡ ਕੇ ਖਾਣਾ ਹਮੇਸ਼ਾ ਵੱਡਿਆਂ ਦਾ ਸਤਿਕਾਰ ਕਰਨਾ ਛੋਟਿਆਂ ਨਾਲ ਵਧੀਆ ਰਹਿਣਾ ਇਹਨਾਂ ਸਾਰਿਆਂ ਦੀ ਪ੍ਰਸ਼ੰਸਾ ਵੀ ਕੀਤੀ ਗਈ ਹੈ ਜਿਵੇਂ ਸਬਰ ਦਾ ਫਲ ਮਿੱਠਾ ਠੀਕ ਹੈ ਕੂਲਾ ਉਤਰ ਕਰੋੋਧ ਦਾ ਥੰਮ ਹਾਂਜੀ ਇਹ ਤਾਂ ਹੈਗਾ ਜਿਹੜੇ ਕਿ ਸਾਰਾ ਹੁਣ ਵਿਸ਼ਾ ਵਸਤੂ ਵਿਸ਼ਾ ਵਸਤੂ ਦੇ ਵਿੱਚ ਇਹ ਸਭ ਕੁਝ ਆ ਜਾਊਗਾ ਬਸ ਥੋੜਾ ਬ੍ਰੀਫਲੀ ਹੋਊਗਾ ਠੀਕ ਹੈ ਥੋੜਾ ਲਿਖਾ ਹੋਊਗਾ ਸੋਹਿੰਦਰ ਸਿੰਘ ਬੰਜਾਰਾ ਵਿਧੀ ਦੀ ਰਚਨਾ ਹੈ ਇਸ ਨਿਵੰਨਦਾ ਵਿਸ਼ਾ ਕੀ ਆ ਅਖਾਨਾਂ ਦੇ ਸ਼ੀਸ਼ੇ ਵਿੱਚੋਂ ਜਿਹੜੀ ਆਪਾਂ ਨੂੰ ਪੰਜਾਬੀਆਂ ਦੀ ਪੰਜਾਬੀ ਜੀਵਨ ਦੀ ਝਲਕ ਮਿਲਦੀ ਉਹਨੂੰ ਪੇਸ਼ ਕਰਨਾ ਨਿਵੰਧਕਾਰ ਸਭ ਤੋਂ ਪਹਿਲਾਂ ਇਹ ਗੱਲ ਸਪਸ਼ਟ ਕਰਦਾ ਕਿ ਅਖਾਨ ਕਿਸੇ ਜਾਤੀ ਨਾਲ ਨਹੀਂ ਸੰਬੰਧਿਤ ਹੈਗੇ ਸਿਰਫ ਕਿਸੇ ਜਾਤੀ ਦਾ ਪ੍ਰਤੀਬਿੰਬ ਹੀ ਨਹੀਂ ਹੈਗੇ ਇਹ ਸਗੋਂ ਉਹਨਾਂ ਦੀ ਜਿਹੜੀ ਵਿਚਾਰਧਾਰਾ ਉਹਨੂੰ ਵੀ ਪੇਸ਼ ਕਰਦਿਆਂ ਨੇ ਵੀ ਕਿਵੇਂ ਦੀ ਕੀ ਵਿਚਾਰਧਾਰਾ ਕਿਸੇ ਦੀ ਕੀ ਫਲਸਫੀ ਆ ਪੰਜਾਬੀਆਂ ਦੀ ਉਸ ਨੂੰ ਵੀ ਪੇਸ਼ ਕਰਦੇ ਨੇ ਤੇ ਇਹਨਾਂ ਵਿੱਚ ਜੋ ਵਿਚਾਰਧਾਰਾ ਕੰਮ ਕਰ ਰਹੀ ਆ ਉਸ ਉੱਤੇ ਸਾਰੀ ਕਮਿਊਨਿਟੀ ਸਾਰੀ ਜਾਤੀ ਦੀ ਮੋਹਰ ਹੁੰਦੀ ਆ ਤੇ ਉਹਨਾਂ ਦੇ ਪੰਜਾਬੀਆਂ ਦੇ ਸੁਭਾਅ ਚਰਿੱਤਰ ਨੂੰ ਪੇਸ਼ ਕਰਦੇ ਨੇ ਇਹ ਅਖਾਣ ਪੰਜਾਬੀ ਕਹਾਣੀਆਂ ਵਿੱਚੋਂ ਪੰਜਾਬੀ ਦੀ ਸੂਝ-ਬੂਝ అనుਭਵ ਝਲਕਾ ਮਾਰਦੇ ਤੇ ਇਹ ਪੰਜਾਬੀ ਜੀਵਨ ਦਾ ਉਸੇ ਤਰ੍ਹਾਂ ਹੀ ਅੰਗਰੇਜ਼ ਜਿਵੇਂ ਲੋਕਗੀਤ ਨੇ ਤੇ ਲੋਕ ਕਹਾਣੀਆਂ ਨੇ ਠੀਕ ਹੈ ਤੇ ਇਹਨਾਂ ਨਾਲ ਪੰਜਾਬੀ ਆਪਣੀ ਬੋਲੀ ਨੂੰ ਛਟਪਟੀ ਸਵਾਦਲੀ ਵਧੀਆ ਬਣਾਉਂਦੇ ਨੇ ਠੀਕ ਹੈ ਮਤਲਬ ਕਿ ਬਹੁਤ ਹੀ ਗੱਲ ਨੂੰ ਥੋੜੇ ਸ਼ਬਦਾਂ ਵਿੱਚ ਕਹਿ ਜਾਂਦੇ ਨੇ ਤੇ ਇਹਨਾਂ ਵਿੱਚ ਸਮੁੱਚੇ ਪੰਜਾਬੀ ਜੀਵਨ ਦੀ ਆਪਾਂ ਨੂੰ ਝਲਕ ਮਿਲਦੀ ਆ ਇਹਨਾਂ ਦੇ ਵਿੱਚੋਂ ਪੰਜਾਬੀਆਂ ਨੇ ਦੁੱਖ ਸੁੱਖ ਵਿਸ਼ਵਾਸ ਰੀਤੀ ਰਿਵਾਜ ਰਿਸ਼ਤੇ ਨਾਤੇ ਉਹਨਾਂ ਦੀਆਂ ਆਸ਼ਾਵਾ ਸਾਰੀ ਚੀਜ਼ਾਂ ਮਿਲਦੀਆਂ ਨੇ ਇਹਨਾਂ ਦੇ ਰਚਨਹਾਰੇ ਪਿੰਡੂ ਹੁੰਦੇ ਨੇ ਕਿਉਂਕਿ ਜ਼ਿਆਦਾਤਰ ਪੰਜਾਬ ਦੇ ਵਿੱਚ ਕਿੱਥੇ ਰਹਿੰਦੇ ਲੋਕ ਪਿੰਡਾਂ ਦੇ ਵਿੱਚ ਰਹਿੰਦੇ ਨੇ ਤੇ ਉਹਨਾਂ ਦਾ ਸਾਰਾ ਮੁੱਖ ਤੁਰਾ ਖੇਤੀਬਾੜੀ ਹੁੰਦਾ ਜਿਸ ਕਰਕੇ ਆਪਾਂ ਨੂੰ ਜਾਦੇ ਚੀਜ਼ਾਂ ਖੇਤੀਬਾੜੀ ਚੀਜ਼ਾਂ ਨਾਲ ਸੰਬੰਧਿਤ ਆਹਣਾ ਮਿਲਦੇ ਨੇ ਤੇ ਰੱਬ ਲਈ ਪ੍ਰਾਪਤੀ ਲਈ ਵੀ ਠੀਕ ਹੈ ਤੇ ਜਿਵੇਂ ਬੁੱਢਾ ਹੋਇਆ ਢੋਰਿਆ ਤੈਨੂੰ ਠੂੰਗਣ ਕਾਓ ਗਲੋ ਪੰਜਾਲੀ ਲਾ ਲਈ ਤੇ ਕੋਈ ਨਾ ਲੈਂਦਾ ਨਾ ਉਹ ਕਿਸੇ ਬੇਵਕਤ ਜੇ ਕੋਈ ਕੰਮ ਕਰ ਰਿਹਾ ਠੀਕ ਉਹਦੇ ਲਈ ਵੀ ਨੇ ਤੇ ਵਪਾਰ ਲਈ ਵੀ ਨੇ ਜੇ ਘਰ ਤੋਂ ਬਾਹਰ ਰਹਿ ਕੇ ਵਪਾਰ ਕਰ ਰਹੇ ਉਹਦੇ ਲਈ ਵੀ ਨੇ ਬਲਕਿ ਹਰ ਇੱਕ ਚੀਜ਼ ਨਾਲ ਸੰਬੰਧਿਤ ਨੇ ਬਾਕੀ ਆਪਾਂ ਖੇਤੀਬਾੜੀ ਜ਼ਮੀਨਵਾਹੀ ਠੀਕ ਹੈ ਵਿਜਾਈ ਗੋਡੀ ਬਾੜੀ ਨਾਲ ਜਾਦੇ ਸੰਬੰਧਿਤ ਨੇ ਬਣ ਜੋ ਪਰ ਨਾਲ ਬਾਕੀ ਜਿਹੜੇ ਘਰੇਲੂ ਕੰਮ ਨੇ ਥੋੜੇ ਬਹੁਤ ਉਹਨਾਂ ਨਾਲ ਥੋੜੇ ਸੰਬੰਧਿਤ ਨੇ ਧਾਰਮਿਕ ਵਿਸ਼ਵਾਸ ਨਾਲ ਵੀ ਸੰਬੰਧਿਤ ਨੇ ਠੀਕ ਹੈ ਤੇ ਮਿਹਨਤੀ ਸੁਭਾਅ ਨਾਲ ਵੀ ਸੰਬੰਧਿਤ ਨੇ ਹਿੰਮਤੀ ਸੁਭਾਅ ਨਾਲ ਆਪਣਾ ਪਹਿਲਾ ਕਰ ਲੈ ਇਹ ਤੇ ਜੇ ਕੋਈ ਕੰਮ ਨਹੀਂ ਕਰਦਾ ਬੇਲੜਾ ਉਹਨੂੰ ਘਰੀਨਾ ਕੀਤੀ ਜਾਂਦੀ ਹੈ ਨਫ਼ਰਤ ਕੀਤੀ ਜਾਂਦੀ ਹੈ ਉਹਦੇ ਨਾਲ ਸੰਬੰਧਿਤ ਵੀ ਖਾਨ ਨੇ ਆਪਣੇ ਕੋਲੋਂ ਵੀ ਤੁਸੀਂ ਉਦਾਹਰਨਾਂ ਦੇ ਸਕਦੇ ਹੋ ਕਿਉਂਕਿ ਜਿਵੇਂ ਤੁਸੀਂ 10th 8th +2 ਦੇ ਵਿੱਚ ਕਿਤੇ ਵੀ ਹੁੰਦੇ ਨੇ ਖਾਨ ਤੇ ਪੰਜਾਬੀ ਦੇ ਖੁੱਲੇ ਡੁੱਲੇ ਸੁਭਾਅ ਮਹਿਮਾਨ ਨਿਵਾਜ਼ੀ ਨੂੰ ਲੈ ਕੇ ਵੀ ਖਾਨ ਨੇ ਠੀਕ ਹੈ ਤੇ ਉਹ ਘਰ ਆਏ ਨੂੰ ਮੋੜਦੇ ਨਹੀਂ ਹੈਗੇ ਉਹਦੇ ਲਈ ਵੀ ਖਾਨੇ ਤੇ ਜੇ ਕੋਈ ਸ਼ਲਕਾਪਟ ਕਰ ਰਿਹਾ ਅਨੈਤਿਕ ਰੂਚੀਆਂ ਵਿੱਚ ਪਿਆ ਹੋਇਆ ਤਾਂ ਉਹਦੇ ਲਈ ਵੀ ਉਹ ਤੇ ਵੀ ਬਿਆੰਕਸਿਆ ਹੋਇਆ ਠੀਕ ਹੈ ਤੇ ਕਦਰਾਂ ਕੀਮਤਾਂ ਦੀ ਪ੍ਰਸ਼ੰਸਾ ਵੀ ਕੀਤੀ ਗਈ ਆ ਤਾਂ ਇਸ ਤਰ੍ਹਾਂ ਆਪਾਂ ਕਹਿ ਸਕਦੇ ਕਿ ਲੇਖਕ ਦਾ ਵਿਸ਼ਾ ਮੌਲਿਕ ਹੋਣ ਦੇ ਨਾਲ ਨਾਲ ਸਾਹਿਤਿਕ ਤੇ ਸੱਭਿਆਚਾਰਕ ਮਹਾਨਤਾ ਵੀ ਰੱਖਦਾ ਥੈਂਕਸ